ਆਓ ਜੀ ਮਿੱਤਰੋ, Jadi Buti Rasayan Singh ਵਿੱਚ ਸਵਾਗਤ ਹੈ ਜੀ। ਹਾਂਜੀ, ਕੁਦਰਤ ਬੜੀ ਬੇਅੰਤ ਹੈ ਮਿੱਤਰੋ। ਇਹ ਰਸ਼ੀਆ ਦੇ ਵਿੱਚ 8.7 ਤੀਬਰਤਾ ਦਾ ਜ਼ੋਰਦਾਰ ਭੂਚਾਲ ਆਇਆ, ਜਿਹਦੇ ਨਾਲ ਸੁਨਾਮੀ ਦਾ ਕਈ 10-12 ਦੇਸ਼ਾਂ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਜੀ। ਕੁਦਰਤ ਬੜੀ ਬੇਅੰਤ ਹੈ ਜੀ। ਇਹ ਵੀ ਰਸ਼ੀਆ ਵਾਲੇ ਵੀ ਘੱਟ ਨਹੀਂ ਹੈ, ਇਹ ਵੀ ਯੂਕਰੇਨ ਨਾਲ ਬੜੇ ਚਿਰ ਦਾ ਘੋਲ ਕਰਦੇ ਨੇ, ਪਰ ਐਸੀ ਕੁਦਰਤ ਦੀ ਮਾਰ ਪਈ ਕਿ ਸਭ ਕੁਛ ਉਥਲ ਪੁਥਲ ਕਰ ਦਿੱਤਾ ਜੀ। ਸੁਪਰੀਮ ਪਾਵਰ ਸੁਪਰੀਮ ਪਾਵਰ ਹੁੰਦੀ ਹੈ ਜੀ, ਇਸਕੇ ਆਗੇ ਕੋਈ ਨਹੀਂ ਅੜ ਸਕਤਾ ਜੀ। ਇਹ ਬੜੇ ਬੜੇ ਕਹਿੰਦੇ ਕਹਾਉਂਦੇ ਖੱਬੀ ਖਾਨਾਂ ਨੂੰ ਚੋਟੀਆਂ ਚੁੰਘਾ ਦਿੰਦਾ। ਕੁਦਰਤ ਦੇ ਜੋ ਨਿਯਮ ਹੈ ਜੀ।